Budhe Darya ਲੁਧਿਆਣੇ ਦਾ ਮੁੱਖ ਮਸਲਾ ਹੈ, ਜਿਸ ਨੂੰ ਲੈ ਕੇ ਸਮਾਜ ਸੇਵੀਆਂ ਵੱਲੋਂ ਜਿਹੜੀ ਇੱਕ ਵੱਡੀ ਚੇਤਾਵਨੀ ਦਿੱਤੀ ਗਈ ਸੀ ਕਿ ਬੁੱਢੇ ਦਰਿਆ ਉੱਪਰ ਬੰਨ੍ਹ ਲਗਾਇਆ ਜਾਵੇਗਾ, ਇਸ ਦਾ ਪਾਣੀ ਸਤਲੁਜ ਦਰਿਆ ਵਿੱਚ ਪੈਣ ਨਹੀਂ ਦਿੱਤਾ ਜਾਵੇਗਾ। ਉੱਥੇ ਹੀ ਬੇਸ਼ੱਕ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਇਸ ਨੂੰ ਸਾਫ਼ ਕਰਨ ਦੇ ਜਿਹੜੇ ਨੇ ਵਾਅਦੇ ਕੀਤੇ ਗਏ ਨੇ, ਪਰ ਬੁੱਢੇ ਦਰਿਆ ਦਾ ਜਿਹੜਾ ਹੱਲ ਨਹੀਂ ਹੋ ਸਕਿਆ। ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ludhiana ਦੇ ਵਿੱਚ Sant balbir singh seechewal, ਜਿਨ੍ਹਾਂ ਵੱਲੋਂ ਇਸ ਨੂੰ ਲੈ ਕੇ ਜਿਹੜਾ ਪ੍ਰਣ ਲਿਆ ਗਿਆ ਸੀ ਤੇ ਬੀਤੇ ਦਿਨਾਂ ਕੁਝ ਦਿਨਾਂ ਤੋਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੇਵਾ ਵਿੱਚ ਜੁੜੇ ਹੋਏ ਨੇ। ਕਾਰ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਖੁਦ ਬੈਠੇ ਨੇ ਮਸ਼ੀਨ ਦੇ ਵਿੱਚ, ਕਿਤੇ ਨਾ ਕਿਤੇ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ ਬਾਬਾ ਜੀ ਦੇ ਨਾਲ। ਬਾਬਾ ਜੀ, ਅਸੀਂ ਦੇਖਿਆ ਕਿ ਆਪ ਖੁਦ ਹੁਣ ਸੇਵਾ ਸਾਂਭ ਲਈ, ਲੱਗਦਾ ਕਿ ਅਧਿਕਾਰੀਆਂ ਦੇ ਹੁਣ ਯਕੀਨ ਨਹੀਂ ਰਿਹਾ?
ਨਹੀਂ ਨਹੀਂ, ਅੱਗੇ ਵੀ ਅਸੀਂ ਆਪ ਹੀ ਕਰ ਦਿੰਦੇ ਹਾਂ। ਤੁਸੀਂ ਕਿਤੇ ਵੀ ਦੇਖੋਗੇ, ਸਾਨੂੰ ਸੇਵਾ ਸਾਡੀ ਮਹਾਰਾਜ ਨੇ ਕਿਰਪਾ ਕੀਤੀ ਹੈ, ਸੁਭਾਅ ਦੇ ਵਿੱਚ ਖੁਸ਼ੀ ਮਿਲਦੀ ਹੈ, ਹੱਥੀਂ ਸੇਵਾ ਕਰਕੇ ਖੁਸ਼ੀ ਮਿਲਦੀ ਹੈ।
ਹੱਥੀਂ ਸੇਵਾ ਕਰਕੇ ਖੁਸ਼ੀ ਮਿਲਦੀ। ਬਾਬਾ ਜੀ, ਅਸੀਂ ਦੇਖਿਆ ਕਿ ਕੰਮ ਜਿਹੜਾ ਅਸੀਂ ਦੇਖਿਆ ਬੜੀ ਸਪੀਡ ਦੇ ਨਾਲ ਕੰਮ ਹੋ ਗਿਆ। ਪਿਛਲੇ ਦਿਨ ਤੁਹਾਡਾ ਇੱਕ ਆਇਆ ਸੀਗਾ ਸਟੇਟਮੈਂਟ ਕਿ 3 ਮਹੀਨੇ ਦਾ ਕੰਮ 3 ਦਿਨਾਂ ਦੇ ਵਿੱਚ ਹੋ ਗਿਆ। ਕਾਰ ਸੇਵਾ ਜਿਹੜੇ ਨੌਜਵਾਨ ਨਾਲ ਲੱਗੇ ਹੋਏ ਨੇ ਜਾਂ ਤੁਸੀਂ ਜਿਹੜੀ ਸੇਵਾ ਸੰਭਾਲੀ ਹੋਈ ਹੈ?
ਮਹਾਂਪੁਰਸ਼ੋ, ਇਹ ਪਹਿਲਾ ਕਾਰਜ ਨਹੀਂ, ਪਵਿੱਤਰ ਕਾਲੀ ਵੇਈ ਦੇ ਉੱਤੇ ਜਿਹੜੀ ਉਹ ਸਫਾਈ ਹੋਈ ਅੱਜ ਪਵਿੱਤਰ ਵਗ ਰਹੀ ਹੈ, ਇਹੀ ਸੇਵਾਦਾਰ ਸੀਗੇ, ਇਹਨਾਂ ਦੇ ਮਿਹਨਤ ਯਤਨ ਗੁਰੂ ਦੀ ਕਿਰਪਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਉਹ ਬੰਨ ਟੁੱਟੇ ਸੀ, ਜਿਹੜੇ ਬੰਨ ਲਾਉਂਦੇ ਸੀ, ਇਹ ਉਹੀ ਸੇਵਾਦਾਰ ਆ। ਜਿੱਥੇ ਵੀ ਆ, ਜਦੋਂ ਵੀ ਆ, ਜੋ ਵੀ ਲੋੜ ਆ, ਉਹ ਹਰ ਥਾਂ ਹਰ ਕਾਰਜ ਵਾਸਤੇ ਇਹ ਸਾਰੇ ਸੇਵਾ ਭਾਵਨਾ ਦੇ ਵਿੱਚ ਲੱਗੇ ਹੋਏ ਆ। ਸੋ ਸਾਨੂੰ ਆਸ ਆ ਕਿ ਜਿਹੜਾ ਗੰਦਾ ਪਾਣੀ ਇਹ ਦਰਿਆ ਬੁੱਢੇ ਦਰਿਆ 'ਚ ਜਾ ਰਿਹਾ, ਇਹ 225 MLD treatment plant ਚੱਲ ਜੂਗਾ।
ਅੱਛਾ ਬਾਬਾ ਜੀ, ਅਸੀਂ ਦੇਖਿਆ ਕਿ ਇੱਕ ਖੂਹ ਜਿਹੜਾ ਜਿਸ ਨੂੰ ਲਗਾਤਾਰ ਤਿਆਰ ਕੀਤਾ ਜਾ ਰਿਹਾ, ਇਹਦਾ ਕੀ ਕੰਮ ਹੋਊਗਾ, ਕਿਸ ਤਰ੍ਹਾਂ ਸਾਫ਼ ਸਫਾਈ ਕੀਤਾ ਜਾਊਗਾ ਜਿਹੜਾ ਸਾਰਾ?
ਇੰਨੇ ਟਰੀਟਮੈਂਟ ਪਲਾਂਟ ਬਣੇ ਆ, ਕਦੇ ਤੁਸੀਂ ਜਾ ਕੇ ਇੰਟਰਵਿਊ ਲਈ ਕਿਸੇ ਦੀ?
ਅਸੀਂ ਬਾਬਾ ਜੀ ਜਾਂਦੇ ਰਹਿੰਦੇ ਹਾਂ ਸਮੇਂ-ਸਮੇਂ ਦੇ ਉੱਤੇ, ਪਰ ਟਰੀਟਮੈਂਟ ਪਲਾਂਟਾਂ ਦੇ ਵੀ ਸਵਾਲ ਖੜੇ ਹੋਏ ਸੀਗੇ ਵੀ ਉਹ ਵੀ ਪਾਣੀ ਜਿਹੜਾ ਵਾਧਾ ਗੰਦਾ ਵਿੱਚ ਪਾਣੀ ਪੈਂਦਾ ਸੀਗਾ ਜੀ।
ਨਹੀਂ, ਉਹ ਟਰੀਟਮੈਂਟ ਪਲਾਂਟ ਨੇ ਥੋੜ੍ਹਾ ਕਰਨਾ, ਜੇ ਉਹਦੇ ਵਿੱਚ ਅਧਿਕਾਰੀ ਕੰਮ ਕਰਨ ਵਾਲੇ ਹੀ ਗੰਦੇ ਆ ਤੇ ਟਰੀਟਮੈਂਟ ਪਲਾਂਟ ਥੋੜ੍ਹਾ, ਉਹਨੂੰ ਤਾਂ ਉਹਦੇ ਪੈਰਾਮੀਟਰ ਆ, ਇਨਪੁੱਟ ਤੇ ਆਊਟਪੁੱਟ।
ਹਾਂਜੀ ਹਾਂਜੀ ਹਾਂਜੀ
ਅਸੀਂ ਉਹਦੇ ਵਿੱਚ ਜੇ ਡੋਮੈਸਟਿਕ ਜਿਹੜਾ ਹੈਗਾ ਟਰੀਟਮੈਂਟ ਪਲਾਂਟ, ਉਹਦੇ ਵਿੱਚ ਇੰਡਸਟਰੀਅਲ ਪਾਣੀ ਪਾਵਾਂਗੇ, ਉਹ ਕੰਮ ਨਹੀਂ ਕਰੂਗਾ।
ਹਾਂਜੀ
ਇੰਡਸਟਰੀਅਲ ਵਾਸਤੇ CTP ਵੱਖਰੇ ਲੱਗੇ ਹੋਏ ਆ।
ਹਾਂਜੀ
ਸੋ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਜਿਹੜਾ ਗੋਹਾ ਵਾ, ਉਹਦਾ ਹੈ ਬਾਇਓਗੈਸ।
ਹਾਂਜੀ।
ਬਾਇਓਗੈਸ ਦੇ ਨਾਲ ਇੱਕ ਗੈਸ, ਤੇ ਦੂਸਰਾ ਜਿਹੜਾ ਹੈਗਾ ਉਹਦੇ ਨਾਲ ਜਿਹੜੀ ਉਹਦੀ ਸਲੱਜ ਨਿਕਲਣੀ ਹੈ, ਉਹ ਬਾਹਲੀ ਫਰਟਾਈਲ ਆ। ਸੋ ਇਹਦੇ ਸਾਰੀਆਂ ਚੀਜ਼ਾਂ ਦੇ ਜੋ ਕੁਛ ਵੀ ਇਹਦੇ ਵਿੱਚ ਪੈ ਰਿਹਾ, ਇਹਦੇ ਬਦਲ ਹੈਗੇ ਆ, ਤੇ ਉਹਨਾਂ ਨੂੰ ਅਪਣਾਵਾਂਗੇ, ਕੋਸ਼ਿਸ਼ ਕਰਾਂਗੇ, ਯਤਨ ਕਰੇ, ਤੁਸੀਂ ਵੀ ਕਰੋ, ਨਾਲ ਲੱਗੋ ਸਾਰਿਆਂ ਵਾਸਤੇ ਖੁੱਲ੍ਹਾ।
ਬਾਬਾ ਜੀ, ਅੱਛਾ, ਇੱਕ ਜਿਹੜਾ ਤੁਸੀਂ ਕਿਹਾ ਜਿਸ ਤਰ੍ਹਾਂ ਵੀ ਅਧਿਕਾਰੀਆਂ ਦੀ ਤੁਸੀਂ ਗੱਲ ਕੀਤੀ ਹੈ, ਮੈਂ ਨਹੀਂ ਸਿਰਫ ਇੱਕ ਮੈਂ
ਰੱਬ ਦੀ ਬਾਬੇ ਨਾਨਕ ਦੀ ਗੱਲ ਕਰੇਗਾ ਤਾਂ ਸਾਡੇ ਨਾਲ ਜਿੰਨਾ ਚਿਰ ਮਰਜ਼ੀ ਕਰੀ ਜਾਈਏ।
ਨਹੀਂ, ਮੈਂ ਇੱਕ ਗੱਲ ਕਹਿਣੀ ਵੀ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਬੁੱਢਾ ਦਰਿਆ ਜਿੱਥੇ ਗੁਰੂ ਨਾਨਕ ਪਾਤਸ਼ਾਹ 1515 ਈਸਵੀ ਦੇ ਵਿੱਚ ਇੱਥੇ ਆਏ, ਉਹਨਾਂ ਨੇ ਸੱਤ ਕੋਹ ਪਰੇ ਜਾਣ ਦਾ ਬਚਨ ਕਰੇ, ਇਹਨੂੰ ਬੁੱਢਾ ਹੋ ਕੇ ਵਗਣ ਦੀ ਗੱਲ ਕਹੀ, ਉਹ ਸਾਰਾ ਕੁਝ ਪੂਰਾ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਸੋ ਅਸੀਂ ਉਹਦੇ ਵਿੱਚ ਕੀ ਕੀਤਾ, ਅਸੀਂ ਉਹ ਕੌਣ ਜ਼ਿੰਮੇਵਾਰ ਆ?
ਬਿਲਕੁਲ
ਤੁਸੀਂ ਸ਼ਹਿਰ ਦੇ ਵਿੱਚ ਰਹਿਣ ਵਾਲੇ, ਤੁਹਾਨੂੰ ਪਤਾ, ਸਾਨੂੰ ਤਾਂ ਕਿਸੇ ਦਾ ਨਾਂ ਨੰਬਰ ਵੀ ਨਹੀਂ ਪਤਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਅਸੀਂ ਤਾਂ ਇੱਥੇ ਜਿਹੜਾ ਡਿੱਗਦਾ ਪਾਣੀ ਹੈ ਇਹਨੂੰ ਅਸੀਂ ਕਿਸ ਤਰ੍ਹਾਂ ਟਰੀਟਮੈਂਟ ਪਲਾਂਟ ਚ ਲਿਜਾ ਲਏ, ਅਸੀਂ ਤਾਂ ਇੰਨਾ ਹੀ ਯਤਨ ਕਰ ਰਹੇ ਹਾਂ।
ਬਿਲਕੁਲ।
ਇਹ ਕੋਈ ਵੱਡਾ ਕੰਮ ਨਹੀਂਗਾ, ਬਹੁਤ ਛੋਟਾ ਕੰਮ ਆ, ਪਰ ਜਿਹੜੀ ਹੈਗੀ ਕੋਸ਼ਿਸ਼ ਆ, ਯਤਨ ਕਰਨ ਲੱਗੇ ਹੋਏ ਹਾਂ।
ਅੱਛਾ ਬਾਬਾ ਜੀ, ਕਦੋਂ ਕੁ ਤੱਕ ਉਮੀਦ ਆ ਕਿ ਜਿਹੜਾ ਹੁਣ ਜਿਸ ਤਰ੍ਹਾਂ ਤੁਸੀਂ ਪਿੱਛੇ ਜਿਹੜਾ ਗਊਸ਼ਾਲਾ ਦਾ ਜਿਹੜਾ ਗੋਬਰ ਸੀਗਾ ਉਹਨੂੰ ਪੈਣ ਤੋਂ ਰੋਕਤਾ, ਉੱਥੇ ਵੀ ਜਿਹੜੇ ਨੇ ਡੈਰੀ ਵਾਲੇ ਕੁਝ ਨਾ ਕੁਝ ਜਿਹੜੇ ਸਵਾਲ ਖੜੇ ਕਰੀ ਜਾਂਦੇ ਸੀਗੇ ਕੀ?
ਚਲੋ ਸਵਾਲ ਤਾਂ ਅਸੀਂ ਕਿਹੜਾ ਅੰਦਰ ਭੋਰੇ 'ਚ ਬੈਠੇ ਆ, ਜਦੋਂ ਮਰਜ਼ੀ ਆ ਸਪੀਕਰ ਜੇ ਲੈ ਕੇ ਆ ਜਾਓ ਸਾਨੂੰ, ਪਰ ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ।
ਅੱਛਾ ਜੀ,
ਸਾਡਾ ਤੇ ਇਹ ਹੈ ਕਿ ਬੁੱਢਾ ਦਰਿਆ ਸਾਫ਼ ਹੋਵੇ, ਸਾਰੇ ਸਹਿਯੋਗ ਕਰੀਏ।
ਬੁੱਢਾ ਦੇ ਸਾਰੇ ਸੰਜੋਗ।
ਕੋਈ ਵੀ ਕਿਸੇ ਨੇ ਪਾ ਲਿਆ, ਹੁਣ ਅੱਗੇ ਤੋਂ ਪ੍ਰਣ ਕਰੀਏ, ਅਰਦਾਸ ਕਰੀਏ, ਪਾਤਸ਼ਾਹ ਸਾਡੀਆਂ ਹੋਈਆਂ ਗਲਤੀਆਂ ਭੁੱਲਾਂ ਨੂੰ ਮਾਫੀ ਦੇ।
ਹਾਂਜੀ ਹਾਂਜੀ,
ਅਸੀਂ ਦਿਲੋਂ ਜਿਹੜਾ ਹੈਗਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਿੱਥੇ ਪਾਤਸ਼ਾਹ ਨੇ ਜਿੱਥੇ ਚਰਨ ਪਾਏ, ਗਊ ਘਾਟ ਗੁਰਦੁਆਰਾ ਜਿੱਥੇ ਸੰਗਤ ਇਸ਼ਨਾਨ ਕਰਦੀ ਸੀ, ਅਸੀਂ ਇਹ ਸਾਰਾ ਕੁਝ ਪਾ ਕੇ ਕੀ ਗੁਰੂ ਤੋਂ ਖੱਟਿਆ ਸੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਬੇਮੁਖ ਹੋਏ ਆ ਤੇ ਆਪਾਂ ਗੁਰੂ ਵੱਲ ਮੁਖ ਕਰੀਏ, ਇਹ ਸਾਰਾ ਕੁਝ ਸੰਭਵ ਆ, ਹੋ ਜਾਣਾ ਆਉਣ ਵਾਲੇ ਸਮੇਂ 'ਚ। ਜੇ ਸਾਰੇ ਯਤਨ ਕਰਾਂਗੇ, ਬਹੁਤ ਥੋੜਾ ਟਾਈਮ ਲੱਗੂਗਾ।
ਬਾਬਾ ਜੀ, ਬਹੁਤ ਵਧੀਆ ਉਪਰਾਲਾ ਸੀ ਕਹਾਂਗੇ ਕੀਤਾ ਜਾ ਰਿਹਾ। ਮੈਂ ਤਾਂ ਕਹੂੰਗਾ ਵੀ ਪਹਿਲਾਂ ਮੈਂ ਰਾਜ ਸਭਾ ਮੈਂਬਰ ਦੇਖਿਆ ਜਿਹੜਾ ਖੁਦ ਜਿਹੜਾ, ਚਲੋ ਠੀਕ ਹੈ ਪਹਿਲਾਂ ਤੁਸੀਂ ਕਰਦੇ ਸੀ ਜਾਂ ਕਾਲੀ ਬੇਈ ਕੀਤੀ, ਵੀ ਪਹਿਲਾਂ ਰਾਜ ਸਭਾ ਮੈਂਬਰ ਆ ਜਿਹੜਾ ਕਹਿੰਦੇ ਜੋ ਵਾਅਦੇ ਤੁਸੀਂ ਕਿਹਾ ਸੀ ਵੀ ਆਪਣੇ ਬੁੱਢਾ ਦਰਿਆ ਸਾਫ਼ ਕਰਨਾ, ਖੁਦ ਆ ਕੇ ਇੱਥੇ ਲੱਗੇ ਹੋਏ ਹੋ।
ਕਿਉਂਕਿ ਸਾਡਾ ਮਕਸਦ ਹੀ ਇਹ ਹੈ ਕਿ ਰਾਜ ਸਭਾ ਦੇ ਵਿੱਚ ਵੀ ਸਾਨੂੰ ਇਸ ਕਰਕੇ ਭੇਜਿਆ ਸੀ ਕਿ ਬਾਬਾ ਜੀ ਤੁਸੀਂ ਉੱਥੇ ਗੱਲ ਕਰ ਸਕੋ।
ਹਾਂਜੀ ਹਾਂਜੀ
ਉੱਥੇ ਇਕੱਲੀ ਗੱਲ ਹੀ ਨਹੀਂ ਕਰਨੀ, ਜੇ ਆਪਾਂ ਅਮਲੀ ਕੁਝ ਨਹੀਂ ਕਰਦੇ ਉੱਥੇ ਗੱਲਾਂ ਵੀ ਇਕੱਲੀਆਂ ਕੀ ਕਰਨਗੀਆਂ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਚੀਜ਼ ਹੁਣ ਤੱਕ ਲਾ ਇਲਾਜ ਜਿਹੜੀ ਬਿਮਾਰੀ ਸੀ, ਉਹਦੇ ਹੁਣ ਇਲਾਜ ਵਾਸਤੇ ਅਸੀਂ ਪੂਰੇ ਜਿਹੜੇ ਹੈਗੇ ਕੋਸ਼ਿਸ਼ ਕਰਾਂਗੇ ਤੇ ਸਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਲਾ ਇਲਾਜ ਸਾਨੂੰ ਦਿਸਦੀ ਹੈ।
ਹਾਂਜੀ ਹਾਂਜੀ,
ਸਾਰੇ 100% ਇਲਾਜ ਆ, ਉਹ ਹੋ ਜਾਣਗੇ।
ਹੋ ਜਾਣਾ ਵਾ। ਤੇ ludhiana ਵਾਸੀਆਂ ਨੂੰ ਕੀ ਅਪੀਲ ਆ ਬਾਬਾ ਜੀ?
ਪਹਿਲਾ ਧੰਨਵਾਦ ਆ, ਗੁਰੂ ਨਾਨਕ ਦੀਆਂ ਖੁਸ਼ੀਆਂ ਲਓ।
ਹਾਂਜੀ
ਗੁਰਦੁਆਰਾ ਗਊ ਘਾਟ ਆ, ਜਿੱਥੇ ਅਸੀਂ ਅਪਰਾਧ ਕੀਤੇ ਆ, ਮਾਫੀ ਮੰਗੋ, ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਨਹੀਂ ਸੀ ਪਾਉਣੇ ਚਾਹੀਦੇ ਗੰਦੇ ਪਾਣੀ।
ਹਾਂਜੀ,
ਸਾਨੂੰ ਇੰਨੀ ਇੰਡਸਟਰੀ ਨੂੰ ਦੁਨੀਆ ਭਰ ਦੇ ਵਿੱਚ ਭਜਾਇਆ, ਇੰਡਸਟਰੀ ਦੀ ਡਿਊਟੀ ਬਣਦੀ ਸੀ ਕਿ ਇਹ ਸਾਰੇ ਨੂੰ ਮੈਨੇਜ ਕਰਦਾ, ਇੰਡਸਟਰੀ ਇਹਦੇ ਵਿੱਚ ਅਸਫਲ ਹੋਈ ਹੈ। ਅਸੀਂ ਨਹੀਂ ਕਹਿੰਦੇ ਕਿ ਅੱਗੇ ਤਾਂ ਬਿਲਕੁਲ ਖੁੱਲ੍ਹਾ ਜਾਂਦਾ ਸੀ, 3 ਟਰੀਟਮੈਂਟ ਪਲਾਂਟ ਲੱਗੇ, ਯਤਨ ਹੋਏ, ਪਰ ਜੋ ਕੁਝ ਵੀ ਹੋਇਆ ਇਹ ਗਲਤ ਹੋਇਆ। ਅਸੀਂ ਤਾਂ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਾ ਜਾਣੋ। ਜੇ ਅਸੀਂ ਕੀਤਾ, ਚਾਹੇ ਇੰਡਸਟਰੀ ਕਰ ਰਹੀ ਹੈ, ਚਾਹੇ ਗੋਹਾ ਪੈ ਰਿਹਾ, ਚਾਹੇ ਮਿਊਨਿਸਪਲ ਕਾਰਪੋਰੇਸ਼ਨ, ਅਸੀਂ ਸਾਰੇ ਯਤਨ ਕਰੀਏ। ਜਿਸ ਤਰ੍ਹਾਂ ਇਹ ਹੁਣ ਇੱਕ ਬੰਦ ਹੋ ਜਾਊਗਾ, ਇਦੂ ਗਾਂਹ ਹੋਰ ਦੇਖਾਂਗੇ ਕਿੱਥੇ ਕਿੱਥੇ ਪੈ ਰਹੇ ਆ, ਉਹ ਵੀ ਸਾਰੇ ਇਦਾਂ ਹੀ ਬੰਦ ਹੋਣਗੇ।
ਕਿੱਥੇ ਕਿੱਥੇ। ਧੰਨਵਾਦ ਜੀ। ਬਿਲਕੁਲ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਖੁਦ ਜਿਹੜੀ ਹੈ ਕਮਾਨ ਸਾਂਭ ਲਈ ਆ, ਉੱਥੇ ਜਿਹੜੇ ਸੇਵਾਦਾਰ ਨੇ ਨਾ ਸਹਿਯੋਗੀ ਨੇ, ਲਗਾਤਾਰ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ। ਇੱਕ ਜਿਹੜਾ ਖੂਹ ਤਿਆਰ ਕੀਤਾ ਜਾ ਰਿਹਾ ਜਿਸ ਦੇ ਵਿੱਚ ਇਸ ਦਰਿਆ ਦੇ ਵਿੱਚ ਕਹਿੰਦੇ ਸਿੱਧਾ ਜਿਹੜਾ ਗੰਦਗੀ ਜਾਂ ਪਾਣੀ ਨਹੀਂ ਪਵੇਗਾ ਇਸ ਦਰਿਆ, ਬੁੱਢੇ ਦਰਿਆ ਦੇ ਵਿੱਚ ਹੁਣ ਕੋਈ ਵੀ ਗੰਦਗੀ ਕਹਿੰਦੇ ਨਹੀਂ ਪੈਣ ਦਿੱਤੀ ਜਾਵੇਗੀ। ਇਸ ਖੂਹ ਦੇ ਵਿੱਚ ਪਾਣੀ ਪਵੇਗਾ, ਇੱਥੋਂ ਇੱਕ ਟਰੀਟਮੈਂਟ ਪਲਾਂਟ ਦੇ ਰਾਹੀਂ ਸਾਰਾ ਜਿਹੜਾ ਸਫਾਈ ਹੋਵੇਗੀ, ਉਸ ਤੋਂ ਬਾਅਦ ਵਿੱਚ ਅੱਗੇ ਬੁੱਢੇ ਦਰਿਆ ਦੇ ਵਿੱਚ ਪਾਣੀ ਪਵੇਗਾ। ਕਿਤੇ ਨਾ ਕਿਤੇ ਪਾਈਪਾਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪਾਈਪਾਂ ਵੱਡੀਆਂ ਵੱਡੀਆਂ ਪਾਈਪਾਂ ਜਿਹੜੀਆਂ ਲੋਹੇ ਦੀਆਂ ਬੁੱਢੇ ਦਰਿਆ ਦੇ ਵਿੱਚ ਪਾਈਆਂ ਜਾ ਰਹੀਆਂ ਨੇ, ਜਾਂ ਅਸੀਂ ਕਹਿ ਸਕਦੇ ਹਾਂ ਕਿ ਪਾਣੀ ਨੂੰ ਹੁਣ ਸਹੀ ਤਰੀਕੇ ਨਾਲ ਟਰੀਟ ਕਰਕੇ ਹੀ ਬੁੱਢੇ ਦਰਿਆ ਵਿੱਚ ਪਾਇਆ ਜਾਵੇਗਾ। ਕਿਤੇ ਨਾ ਕਿਤੇ ਇੱਕ ਅਧਿਕਾਰੀਆਂ ਨੂੰ ਲੈ ਕੇ ਵੀ ਗੱਲ ਕਹੀ ਹੈ ਕਿ ਕੁਝ ਅਧਿਕਾਰੀਆਂ ਦੀ ਗਲਤੀ ਜਾਂ ਫਿਰ ਲੋਕਾਂ ਨੂੰ ਵੀ ਅਪੀਲ ਕਰਦੇ ਨਜ਼ਰ ਆਏ ਨੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ seechewal ਜੀ, ਤੇ ਉਹਨਾਂ ਨੇ ਖੁਦ ਕਮਾਨ ਸੰਭਾਲੀ ਹੋਈ ਹੈ। ਤੇ ਅਸੀਂ ਲੋਕਾਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਸਾਥ ਦਿਓ ਤਾਂ ਕਿ ਬੁੱਢਾ ਦਰਿਆ ਮੁੜ ਤੋਂ ਸੁਰਜੀਤ ਹੋ ਸਕੇ, ਬੁੱਢਾ ਦਰਿਆ ਜਿਹੜਾ ਦਰਿਆ ਬਣ ਸਕੇ, ਜਿਸ ਨੂੰ ਬੁੱਢਾ ਨਾਲਾ ਬਣਾ ਦਿੱਤਾ ਗਿਆ ਜਾਂ ਗੰਦਾ ਨਾਲਾ ਬਣਾ ਦਿੱਤਾ ਗਿਆ। Living India News ਲਈ ludhiana ਤੋਂ ਰਾਜਵਿੰਦਰ ਸਿੰਘ।